ਸੂਬੇ ਵਿੱਚ ਇੰਨੀ ਦਿਨੀ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ। ਇਸੇ ਦੇ ਤਹਿਤ ਇੱਕ ਐਸਐਚਓ ਨਜਾਇਜ਼ ਸ਼ਰਾਬ ਦੀ ਭੱਠੀ ਬਾਰੇ ਜਾਣਕਾਰੀ ਮਿਲੀ ਸੀ, ਉੱਥੇ ਛਾਪੇਮਾਰੀ ਕਰਨ ਦੇ ਲਈ ਪਹੁੰਚੇ, ਪਰ ਮੁਲਜ਼ਮਾਂ ਵੱਲੋਂ ਐਸਐਚਓ ਤੇ ਹੀ ਹਮਲਾ ਕਰ ਦਿੱਤਾ ਗਿਆ, ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ ਗਿਆ। ਇਸ ਪਿੰਡ ਦੇ ਸਰਪੰਚ ਦੇ ਭਤੀਜੇ ਦੇ ਘਰ ਨਜਾਇਜ਼ ਸ਼ਰਾਬ ਦੀ ਭੱਠੀ ਲਗਾਈ ਹੋਈ ਸੀ। ਪੁਲਿਸ ਨੂੰ ਇਸ ਬਾਰੇ ਇਤਲਾਹ ਮਿਲੀ, ਪੁਲਿਸ ਛਾਪੇਮਾਰੀ ਕਰਨ ਦੇ ਲਈ ਪਹੁੰਚੀ ਅਤੇ ਸਰਪੰਚ ਅਤੇ ਉਸਦੇ ਪੱਚੀ ਸਾਥੀਆਂ ਨੇ ਮਿਲ ਕੇ ਐਸਐਚਓ ਤੇ ਹਮਲਾ ਕਰ ਦਿੱਤਾ। ਪੱਥਰਾਂ ਤੇ ਕਿਰਪਾਨਾਂ ਦੇ ਨਾਲ ਉਸ ਤੇ ਹਮਲਾ ਕਰ ਦਿੱਤਾ ਗਿਆ। ਇਸ ਵਿੱਚ ਐਸਐਚਓ ਜ਼ਖਮੀ ਹੋਏ ਨੇ। ਦੋਸ਼ੀਆਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ।
ਦਸ ਵਜੇ ਜਿਹੜੀ ਮੇਰਾ ਏਐਸਆਈ ਬਲਕਾਰ ਸਿੰਘ ਸਮੇਤ ਪੁਲਿਸ ਪਾਰਟੀ ਪਿੰਡ ਮਾਣੂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸਰਪੰਚ ਦੇ ਭਤੀਜੇ ਦੇ ਘਰੇ ਭੱਠੀ ਲੱਗੀ ਹੋਈ ਹੈ। ਉਹ ਜਦੋਂ ਉੱਥੇ ਮੌਕੇ 'ਤੇ ਪਹੁੰਚਿਆ ਤਾਂ ਉਹਨੇ ਭੱਠੀ ਪਕੜ ਲਈ ਤੇ ਦੋਵੇਂ ਬੰਦੇ ਕਾਬੂ ਕਰ ਲਏ। ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਕੋਲੋਂ ਇੱਕ ਬੰਦਾ ਉੱਥੋਂ ਭੱਜ ਛੁੱਟ ਗਿਆ ਤੇ ਉਸ ਤੋਂ ਬਾਅਦ ਜਿਹੜਾ ਛੁੱਟਿਆ ਹੋਇਆ ਆਦਮੀ ਸੀਗਾ, ਉਹਨੇ ਆਪਣੇ ਨਾਲ ਭੈਣ ਭਰਾਵਾਂ ਨੂੰ ਲੈ ਕੇ ਉਹਨਾਂ ਉੱਤੇ ਉਹਨਾਂ ਨੂੰ ਘੇਰ ਲਿਆ, ਜਿਸ 'ਤੇ ਉਹਨਾਂ ਨੇ ਮੈਨੂੰ ਇਤਲਾਹ ਦਿੱਤੀ। ਫਿਰ ਮੈਂ ਮੌਕੇ 'ਤੇ ਪਹੁੰਚਿਆ। ਮੌਕੇ 'ਤੇ ਜਦੋਂ ਸੜਕ 'ਤੇ ਉੱਥੇ ਵੀਹ ਪੱਚੀ ਬੰਦਿਆਂ ਵੀਹਾਂ ਦਾ ਇਕੱਠ ਸੀਗਾ, ਉਹਨਾਂ ਨੇ ਜਦੋਂ ਅਸੀਂ ਅੱਗੇ ਆਉਣ ਦੀ ਕੋਸ਼ਿਸ਼ ਕੀਤੀ ਤਾਂ ਸਿੱਧਾ ਉਹਨਾਂ ਨੇ ਵਾਰ ਸਾਡੇ 'ਤੇ ਕਰ ਦਿੱਤੇ, ਇੱਟਾਂ ਦੇ ਤੇ ਕਿਰਪਾਨਾਂ ਦੇ। ਜਿਹਦੇ ਨਾਲ ਮੇਰੇ ਕੁਛ ਪੁਲਿਸ ਮੁਲਾਜ਼ਮਾਂ ਦੀ ਵਰਦੀ ਵੀ ਫਟ ਗਈ ਤੇ ਸਾਡੇ ਵੀ ਸੱਟ ਲੱਗ ਗਈ।